ਮੇਰਾ ਪਿੰਡ ਭਰਪੂਰਗੜ੍ਹ ਜੀ, ਨਾਮ ਮੇਰਾ ਗੁਰਸੇਵਕ ਸਿੰਘ ਅਤੇ ਮੈਂ ਆਪਣੀ ਭੈਣ ਦੋ ਹਜ਼ਾਰ ਇੱਕੀ 'ਚ ਚੌਧਰੀ ਮਾਜਰੇ 'ਚ ਉਹਦਾ ਵਿਆਹ ਕੀਤਾ ਸੀ ਬਲਦੇਵ ਕਲੋਨੀ, ਅਤੇ ਪ੍ਰਾਹੁਣੇ ਦਾ ਨਾਮ ਪ੍ਰਿਤਪਾਲ, ਕੁੜੀ ਦਾ ਨਾਮ ਜਸ਼ਨਪ੍ਰੀਤ ਕੌਰ। ਅਤੇ ਇਹਨਾਂ ਨੇ ਦਾਜ ਦੇ ਪ੍ਰਤੀ ਉਹਨਾਂ ਨੂੰ ਕੁੱਟਮਾਰ ਕੀਤੀ, ਬਹੁਤ ਜ਼ਿਆਦਾ ਤੰਗ ਕਰਦੇ ਸੀ। ਅਸੀਂ ਇੱਕ ਦੋ ਵਾਰੀ ਇਹਨਾਂ ਨੂੰ ਪੈਸੇ ਦੇ ਵੀ ਚੁੱਕੇ ਹਾਂ। ਆਹ ਹੁਣ ਦਿੱਤੇ ਆ ਇਹਨਾਂ ਨੂੰ ਤਿੰਨ ਮਹੀਨੇ ਹੋਏ, ਇੱਕ ਲੱਖ ਸੱਠ ਹਜ਼ਾਰ ਰੁਪਇਆ ਹੁਣ ਦੇ ਚੁੱਕੇ ਹਾਂ। ਦੋ ਲੱਖ ਰੁਪਏ ਦੀ ਹੋਰ ਮੰਗ ਕਰ ਰਹੇ ਸੀ ਸਾਡੇ ਨਾਲ ਅਤੇ ਕੁੜੀ ਨੂੰ ਕੁੱਟਮਾਰ ਕਰ ਰਹੇ ਸੀ ਵੀ ਤੂੰ ਆਪਣੇ ਘਰੋਂ ਜਾ ਕੇ ਪੈਸੇ ਲੈ ਕੇ ਆ। ਅਸੀਂ ਗਰੀਬ ਪਰਿਵਾਰ ਦੇ ਹਾਂ, ਮਜ਼ਦੂਰੀ ਕਰਦੇ ਜੀ। ਮੇਰੇ ਫਾਦਰ ਸਾਹਿਬ ਵੀ ਮਜ਼ਦੂਰੀ ਕਰਦੇ ਨੇ ਜੀ, ਮੈਂ ਵੀ ਮਜ਼ਦੂਰੀ ਕਰਦਾ ਜੀ, ਅਤੇ ਇੰਨੇ ਪੈਸੇ ਸਾਡੇ ਕੋਲ ਨਹੀਂ ਜੁੜੇ। ਅਸੀਂ ਸਮਾਂ ਮੰਗਿਆ ਸੀ ਉਹਨਾਂ ਨੂੰ ਥੋੜ੍ਹਾ ਵੀ ਸਾਨੂੰ ਸਮਾਂ ਦੇ ਦਿਓ, ਅਸੀਂ ਤੁਹਾਨੂੰ ਪੈਸੇ ਦੇ ਚੁ ਦੇ ਦਾ ਦੇ ਦੇਵਾਂਗੇ, ਪਰ ਉਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ ਅਤੇ ਉਹਨਾਂ ਨੇ ਸਾਡੀ ਕੁੜੀ ਦਾ ਕਤਲ ਕੀਤਾ। ਪਤਾ ਨਹੀਂ ਕਤਲ ਲੋ
ਤੁਹਾਨੂੰ ਕਿਵੇਂ ਲੱਗਦਾ ਜੀ, ਲੜਕੀ ਦਾ ਕਿਵੇਂ ਹੈ?
ਇਹਨਾਂ ਨੇ ਜੀ ਸਾਡੀ ਲੜਕੀ ਨੂੰ ਇਹ ਕੋਈ ਮੈਡੀਸਨ ਦਿੱਤੀ ਹੈ, ਪਤਾ ਨਹੀਂ ਕੁੱਟ ਮਾਰ ਕੇ ਇਹਨਾਂ ਨੇ ਸਾਡੀ ਲੜਕੀ ਨੂੰ ਮਾਰਤਾ। ਅਤੇ ਲੜਕੀ ਨੂੰ ਮਾਰਨ ਤੋਂ ਬਾਅਦ ਸਾਨੂੰ ਫੋਨ ਕਰਦੇ ਅੱਠ ਵਜੇ ਵੀ ਆ ਜਾਓ, ਕੁੜੀ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ, ਅਸੀਂ ਐਂਬੂਲੈਂਸ 'ਚ ਲੈ ਕੇ ਪਟਿਆਲੇ ਜਾ ਰਹੇ ਹਾਂ। ਜਦੋਂ ਅਸੀਂ ਹੋਸਪਿਟਲ, ਮੈਂ ਹੋਸਪਿਟਲ ਪਹੁੰਚਦਾ ਮੇਰੇ ਦੋਸਤ ਨਾਲ, ਅਤੇ ਜਦੋਂ ਅਸੀਂ ਜਾ ਕੇ ਪਤਾ ਕਰਦੇ ਹਾਂ ਕੰਪਾਊਂਡਰ ਤੋਂ ਕਾਊਂਟਰ 'ਤੇ ਵੀ ਜਸ਼ਨ ਨਾਮ ਦੀ ਪੇਸ਼ੈਂਟ ਆਈ ਆ, ਉਹ ਕਹਿੰਦੇ ਆ ਵੀ ਡੈੱਡ ਬੋਡੀ ਪੈਕ ਹੋ ਰਹੀ ਆ। ਅਤੇ ਉਹਨਾਂ ਦਾ ਦਿਓਰ ਆ ਕੇ ਸਾਨੂੰ ਕਹਿ ਰਿਹਾ ਜੀ ਉਹ ਤਾਂ ਤੁਹਾਡੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ। ਅਤੇ ਅਸੀਂ ਪੁਲਿਸ ਤੋਂ ਇਹੀ ਇਨਸਾਫ ਚਾਹੁੰਦੇ ਹਾਂ ਵੀ ਸਾਡੀ ਕ- ਸੁਣਵਾਈ ਹੋਵੇ, ਇਹਨਾਂ ਨੂੰ ਕ- ਵਧੀ ਵੱਧ ਤੋਂ ਵੱਧ ਸਜ਼ਾ ਹੋਵੇ ਪੂਰੇ ਪਰਿਵਾਰ ਨੂੰ। ਇਹਨਾਂ ਨੇ ਰਲ ਕੇ ਪੂਰੇ ਪਰਿਵਾਰ ਨੇ ਸਾਡੀ ਕੁੜੀ ਦਾ ਕਤਲ ਕੀਤਾ ਅਤੇ ਪੁਲਿਸ ਵੀ ਸਾਡੀ ਕੋਈ ਗੱਲ ਨਹੀਂ ਸੁਣ ਰਹੀ।
ਚਰਨਜੀਤ ਜੀ, ਕੀ ਹੋਇਆ ਤੁਹਾਡੀ ਲੜਕੀ ਨਾਲ? ਕੀ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ?
ਸਾਨੂੰ ਸਾਡਾ ਪਹਿਲਾਂ ਜੀ ਉਹ ਗੁੱਸਾ ਗਿੱਲੇ ਕੁੱਟਦੇ ਮਾਰਦੇ ਵੀ ਰਹਿੰਦੇ ਸੀਗੇ। ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚੱਲ ਜਾ ਜੂ ਕੇ ਅਸੀਂ ਕਰਿਆ ਆਉਂਦੀ ਹੈ ਸਮਝਾਇਆ ਆਉਂਦੇ, ਚੱਲ ਅਸੀਂ ਕਿਹਾ ਵੀ ਚੱਲ ਟਿਕ ਜਾਣਗੇ, ਕੋਈ ਗੱਲ ਨਹੀਂ ਜੀ। ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮਹੀਨਾ ਫੇਰ ਰਹਿ ਗਈ ਤੇ ਸਾਡੇ ਕੋਲ, ਅਸੀਂ ਵੀ ਹੁਣ ਫੇਰ ਭੇਜਤੀ। ਅਸੀਂ ਕਿਹਾ ਚੱਲ ਕੋਈ ਨਾ, ਇੱਕ ਮੌਕਾ ਦੇਖ ਲੈ ਪੁੱਤ ਤੈਨੂੰ, ਫੇਰ ਜੇ ਤੈਨੂੰ ਕੁਛ ਕਹਿਣਗੇ ਸਾਨੂੰ ਦੱਸ ਦੀ। ਸਾਡੇ ਨਾਲ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਹੈਗੀ ਉਹਨਾਂ ਨੇ। ਸਾਨੂੰ ਸਾਨੂੰ ਤਾਂ ਹੁਣ ਬਸ ਸਾਨੂੰ ਇਹੀ ਪਤਾ ਲੱਗਿਆ ਵੀ ਸਾਡੀ ਕੁੜੀ ਨਾਲ ਇਹਨਾਂ ਨੇ ਵੀ ਆਹ ਕਬਾਕਾ ਕੀਤਾ ਆ। ਹੁਣ ਸਾਨੂੰ ਸਾਡੇ ਨਾਲ ਕੋਈ ਨਹੀਂ ਕੀਤਾ ਸੀ ਵੀ ਦਾਜ ਮੰਗਦਾ ਸੀ, ਦਾਜ ਵੀ ਪਹਿਲਾਂ ਉਹਨਾਂ ਨੂੰ ਦੇ ਚੁੱਕੇ ਹਾਂ ਅਸੀਂ ਜਗ੍ਹਾ ਦੇ ਕੇ।
ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਪੂਰੀ ਕਰਨ ਵਾਸਤੇ?
ਡਿਮਾਂਡ ਅਸੀਂ ਜਿਹੜੀਆਂ ਮੰਗ ਰਹੇ ਸੀਗੇ ਦਿੱਤੀਆਂ ਨੇ ਜੀ ਉਹਨਾਂ ਨੂੰ ਸਾਰੀਆਂ, ਦਾਜ ਵੀ ਗਹਿਣੇ ਵੀ ਪਾਏ ਨੇ, ਅਸੀਂ ਦਾਜ ਵੀ ਦਿੱਤਾ ਹੈ ਜੀ ਸਾਰਾ।
ਇਹ ਹੁਣ ਕੀ ਮੰਗਦੇ ਸੀ ਜਿਹਦੇ ਪਿੱਛੇ ਲੜਾਈ?
ਹੁਣ ਦੁਬਾਰਾ ਕਹਿੰਦੇ ਅਸੀਂ ਜਗ੍ਹਾ ਲੈਣੀ ਆ, ਸਾਨੂੰ ਚਾਰ ਲੱਖ ਰੁਪਏ ਚਾਹੀਦਾ ਆ। ਅਸੀਂ ਦੋ ਲੱਖ ਰੁਪਏ ਦੇ ਵੀ ਚੁੱਕੇ ਅਸੀਂ, ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦਿਓ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਇਹਨੂੰ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰ ਦਾਂਗੇ, ਕੋਈ ਗੱਲ ਨਹੀਂ ਜੀ। ਅਸੀਂ ਜਗ੍ਹਾ ਵੇਚ ਕੇ ਅਸੀਂ ਇਹਨੂੰ ਜ਼ਮੀਨ ਵਿੱਚ ਕਿਸੇ ਜ਼ਿਆਦਾ ਉਹਨੂੰ ਪੈਸੇ ਭੇਜੇ ਨੇ।
ਪ੍ਰਾਹੁਣਾ ਤੁਹਾਡਾ ਕੰਮ ਕੀ ਕਰਦਾ?
ਪੁਰਾਣਾ ਉਹਦੇ ਵਿੱਚ ਲੱਗਿਆ ਹੋਇਆ ਸੀ ਜੀ, ਮੈਨੂੰ ਹੁਣ ਇੰਨਾ ਉਹ ਪਤਾ ਨਹੀਂ ਹੈਗਾ ਜੀ ਹੁਣ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ ਮਾਤਾ?
ਹਾਂਜੀ, ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀ ਨਾਲ ਉਹਨਾਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ ਸਰ, ਕੀ ਇਹ ਮਾਮਲਾ ਕੀ ਹੈ ਜੀ? ਇਹ ਲੜਕੀ ਦਾ ਕੀ ਕੇਸ ਹੋਇਆ ਜੀ?
ਇਹ ਜੀ ਪਹਿਲਾਂ ਤਾਂ ਜੀ ਮੈਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਸਾਡੇ ਗਰੀਬਾਂ ਦੀ ਤੁਸੀਂ ਮਦਦ ਕਰੀ ਆ ਕੇ। ਮੈਂ ਪਰਮਜੀਤ ਸਿੰਘ ਪਿੰਡ ਭਰਪੂਰਗੜ੍ਹ ਤੋਂ, ਇਹ ਕੁੜੀ ਦਾ ਤਾਇਆ ਜੀ ਲੱਗਦਾ। ਇਹ ਜੀ ਅਸੀਂ ਦੋ ਹਜ਼ਾਰ ਇੱਕੀ 'ਚ ਵਿਆਹੀ ਸੀ, ਮੈਂ ਖੁਦ ਆਪ ਵਿਆਹੀ ਆ। ਕੁੜੀ ਦੀ ਵੀਹ ਇੱਕੀ ਸਾਲ ਦੀ ਉਮਰ ਸੀ ਉਹ ਟਾਈਮ, ਹੁਣ ਤੇਈ ਸਾਲ ਦੀ ਉਮਰ ਹੋ ਗਈ। ਇਹਨਾਂ ਨੇ ਬੜਾ ਦੇਣ ਲੈਣ ਦੇ ਪਿੱਛੇ ਤੰਗ ਕਰੇ। ਪਿੱਛੇ ਇਹਨਾਂ ਨੂੰ ਅਸੀਂ ਜ਼ਮੀਨ ਦਾ ਵਿੱਘਾ ਵੇਚਿਆ, ਇਹਨਾਂ ਦਾ ਵੇਚ ਕੇ ਮੈਂ ਇਹਨਾਂ ਨੂੰ ਇੱਕ ਲੱਖ ਸੱਠ ਹਜ਼ਾਰ ਰੁਪਇਆ ਦਿੱਤਾ ਵੀ ਚਲੋ ਕੋਈ ਨਾ ਮਦਦ ਹੋ ਜੂ, ਮਕਾਨ ਬਣ ਜੂ ਇਹਨਾਂ ਦਾ। ਫਿਰ ਉਹ ਫਿਰ ਨਾ ਖਹਿੜਾ ਛੱਡਿਆ। ਇੱਥੇ ਵੀ ਪੰਜ ਚਾਰ ਵਾਰੀ ਆਏ ਸੀ ਪੰਚਾਇਤਾਂ ਲੈ ਕੇ। ਮੈਂ ਘੂਰਦਾ ਰਿਹਾ ਕੁੜੀ ਨੂੰ ਵੀ ਚਲੋ ਕੋਈ ਨਾ ਤੁਹਾਡਾ ਸਮਝੌਤਾ ਹੋ ਜੂ, ਟਿਕਟ ਕੋ, ਪਰ ਹੋਇਆ ਨਾ। ਅਜੇ ਵੀਹ ਦਿਨ ਹੋਏ ਨੇ ਕੁੜੀ ਨੂੰ ਫੇਰੇ ਕੁੱਟ ਕੇ ਛੱਡਿਆ ਇਹ ਪਿੰਡ ਭਰਪੂਰਗੜ੍ਹ ਜਾ ਕੇ।
ਅੱਛਾ।
ਉੱਥੇ ਗਏ ਕਰੇ, ਚੱਲ ਮੈਂ ਅਸੀਂ ਮੁੰਡੇ ਨੂੰ ਬੁਲਾਇਆ ਵੀ ਕੋਈ ਨਾ ਆ ਕੇ ਲੈ ਜਾਓ। ਇਹ ਫੇਰ ਸਰਪੰਚ ਦੇ ਵਾਗੇ ਅਸੀਂ ਉੱਥੇ ਇਹਨਾਂ ਨੂੰ ਸਮਝਾ ਕਰਕੇ ਕੁੜੀ ਤੋਰਤੀ। ਵੀਹ ਦਿਨ ਦੀ ਗੱਲ ਹੈ ਜੀ। ਉਦੋਂ ਮਰੋਂ ਤੋਰੀ ਕਰੀ, ਉਹੀ ਫੇਰ ਫਾਹਾ ਇਹਨਾਂ ਨੇ ਇਹਨਾਂ ਦੇ ਨਾਲ ਪਲਾਟ ਪਿਆ ਕੰਧ ਦੇ ਨਾਲ, ਉਹ ਪਲਾਟ ਲੈ ਰਹੇ ਤੇ ਵੀ ਦੋ ਲੱਖ ਰੁਪਇਆ ਹੋਰ ਦਿਓ। ਚੱਲ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਕਿਤੇ ਚਾਰ ਪੈਸੇ ਆਏ ਤੁਹਾਡੀ ਮਦਦ ਕਰ ਦਾਂਗੇ, ਤੁਸੀਂ ਟਿਕੇ ਰਹੋ, ਤੁਸੀਂ ਟਿਕੇ ਰਹੋ। ਪਰ ਇਹ ਨਾ ਟਿਕੇ, ਨਾ ਟਿਕੇ। ਕੁੜੀ ਨੇ ਫੋਨ ਵੀ ਕਰਿਆ, ਉਸ ਦਿਨ ਵੀ ਕਰਿਆ ਸਾਨੂੰ ਸ਼ਾਮ ਨੂੰ ਵੀ ਮੈਨੂੰ ਲੈ ਜਾਓ ਆ ਕੇ। ਚੱਲ ਸਾਡੇ ਦਿਮਾਗ 'ਚ ਵੀ ਚੱਲ ਕੋਈ ਨਾ ਬੱਚੇ ਨੇ ਹਾਜ਼ਮਾ ਠੰਡਾ ਹੋ ਜਾਊਗਾ। ਰਾਤ ਨੂੰ ਵੀ ਕਰਿਆ, ਸਵੇਰੇ ਫੇਰ ਇਹਨੇ ਅੱਠ ਕੁ ਵਜੇ ਦਾ ਫੋਨ ਕਰਿਆ, ਫੇਰ ਪਤਾ ਲੱਗਿਆ ਸਾਨੂੰ ਤਾਂ ਵੀ ਇੱਦਾਂ ਦਾ ਗੱਲ ਆ, ਉਹ ਝੂਠ ਬੋਲੇ। ਹਾਂ, ਉੱਥੇ ਜੀ ਪਟਿਆਲੇ ਗਏ, ਉੱਥੇ ਡੈੱਡ ਬੋਡੀ ਤੀ। ਉਸ ਟਾਈਮ ਜਾ ਕੇ ਮੈਂ ਪੁੱਛਿਆ, ਮੁੰਡਾ ਔਰ ਇਹਦਾ ਦਿਓਰ ਬੈਠਾ ਸੀ, ਉਹਨਾਂ ਨੇ ਸਾਡਾ ਜਵਾਬ ਇਹ ਦਿੱਤਾ ਵੀ ਜਿਹੜਾ ਉਹ ਕਰਨਾ ਕਰ ਲਓ। ਸਾਨੂੰ ਇਹ ਜਵਾਬ ਦੇ ਕੇ ਚਲੋ ਅਸੀਂ ਤੁਰੇ, ਅਸੀਂ ਕੀ ਬੋਲਣਾ ਸੀ।
ਹਾਂਜੀ, ਇਹ ਜੋ ਅ, ਲੜਕੀ ਦਾ ਕੀ ਮਾਮਲਾ ਜੀ?
ਲੜਕੀ ਦਾ ਜੀ ਇਹ ਅ, ਨਾਭੇ ਵਿਆਹੀ ਹੋਈ ਸੀ ਕੁੜੀ ਆ ਜੀ ਸਾਡੀ, ਮੈਂ ਜੀਜਾ ਜੀ ਉਹਨਾਂ ਦਾ। ਇਹ ਨਾ ਮਤਲਬ ਕਿ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਕੁੜੀ ਸੀ, ਲੜਕੀ ਸੀਗੀ ਦੀ। ਇਹਨਾਂ ਨੇ ਜ਼ਮੀਨ ਵੇਚ ਕੇ ਵਿਆਹ ਕੀਤਾ ਸੀਗਾ ਜੀ, ਬਹੁਤ ਸੋਹਣਾ ਵਿਆਹ ਕੀਤਾ ਸੀ ਲੜਕੀ ਦਾ। ਲੇਕਿਨ ਦੋ ਢਾਈ ਕੁ ਸਾਲ ਬਾਅਦ, ਥੋੜ੍ਹੇ ਟਾਈਮ ਬਾਅਦ, ਸਮੇਂ ਬਾਅਦ ਇਹ ਇਹਨਾਂ ਦੇ ਘਰ 'ਚ ਕਲੇਸ਼ ਚੱਲਣ ਲੱਗ ਗਿਆ ਜੀ ਆਪਸੀ ਆਪਸੀ ਕਲੇਸ਼ ਚੱਲਣ ਤੋਂ ਬਾਅਦ ਜਿਹੜਾ ਮਤਲਬ ਕਿ ਲੜਕੀ ਦੇ ਘਰ ਵਾਲਾ ਸੀ ਉਹ ਚੰਡੀਗੜ੍ਹ ਰਹਿੰਦਾ ਸੀ ਅਤੇ ਡੇਢ ਕੁ ਸਾਲ ਤਕਰੀਬਨ ਉੱਥੇ ਰਿਹਾ। ਉਸ ਤੋਂ ਬਾਅਦ ਨਾ ਤਾਂ ਲੜਕੀ ਨੂੰ ਲੈ ਕੇ ਗਿਆ ਉੱਥੇ ਅਤੇ ਨਾ ਹੀ ਕੋਈ ਬੱਚਾ ਸੀ ਤਕਰੀਬਨ ਹੁਣ ਤੱਕ। ਅਤੇ ਇਹਨਾਂ ਦੇ ਘਰ ਦੇ ਵਿੱਚ ਇੰਨਾ ਜ਼ਿਆਦਾ ਕਲੇਸ਼ ਪੈ ਵਧਣ ਲੱਗ ਗਿਆ ਸੀ ਜੀ ਪੈਸਿਆਂ ਪਿੱਛੇ, ਮਤਲਬ ਕਿ ਲੈਣ ਦੇਣ ਪਿੱਛੇ, ਦਹੇਜ ਪਿੱਛੇ। ਉਹ ਅੱਜ ਮਤਲਬ ਕਿ ਐਡਾ ਜ਼ਿਆਦਾ ਉਹ ਹੋ ਗਿਆ ਵੀ ਉਹਨਾਂ ਨੇ ਲੜਕੀ ਦਾ ਕਤਲ ਹੀ ਕਰਤਾ, ਲੜਕੀ ਨੂੰ ਮਾਰ ਹੀ ਦਿੱਤਾ।
ਇਹ ਦੁਖਦ ਘਟਨਾ ਹੀ ਆ ਜਿਹਨੂੰ ਮੈਂ ਕਹੂੰਗਾ। ਇਹ ਬਲਦੇਵ ਕਲੋਨੀ ਨਾਭਾ ਦੇ ਵਿੱਚ ਇੱਕ ਨੂੰਹ ਸੀ, ਜਿਹਦਾ ਪੇਕਿਆਂ ਵੱਲੋਂ ਇਹ ਕਿਹਾ ਸ਼ੰਕਾ ਲਾਈ ਜਾ ਰਹੀ ਵੀ ਉਹਦਾ ਕਤਲ ਕੀਤਾ ਗਿਆ। ਤਾਂ ਉਸ ਨੂੰ ਨਾਭੇ ਹਸਪਤਾਲ ਵੀ ਲੈ ਕੇ ਆਏ ਨੇ, ਉਦੋਂ ਬਾਅਦ ਪਟਿਆਲੇ ਲੈ ਕੇ ਗਏ ਨੇ, ਲੇਕਿਨ ਸਹੁਰਾ ਪਰਿਵਾਰ ਦਾ ਇੱਥੇ ਸਾਨੂੰ ਕੋਈ ਬੰਦਾ ਮਿਲਿਆ ਨਹੀਂ ਹੈਗਾ। ਤਾਂ ਇਹ ਜਿਹੜੀ ਇਨਸਾਫ ਦੀ ਗੱਲ ਹੈ, ਇਹ ਨੂੰਹਾਂ ਨਾਲ ਜਿਹੜੇ ਅੱਤਿਆਚਾਰ ਹੁੰਦੇ ਨੇ, ਉਹਦੇ ਵਿੱਚ ਕਿਸਾਨ ਜਥੇਬੰਦੀਆਂ ਜੇ ਕਿਸੇ ਨਾਲ ਵੀ ਧੱਕਾ ਹੋਏਗਾ, ਉਸ ਪਰਿਵਾਰ ਦੇ ਨਾਲ ਖੜੀ ਹੋਏਗੀ। ਅਸੀਂ ਇਹੀ ਗੱਲ ਕਹਿੰਦੇ ਹਾਂ ਪ੍ਰਸ਼ਾਸਨ ਤੋਂ ਵੀ ਇਸ ਜਿਹੜਾ ਪੇਕਾ ਪਰਿਵਾਰ ਹੈ, ਜਿਨ੍ਹਾਂ ਤੇ ਦੁੱਖ ਦੇ ਕਹਿਰ ਟੁੱਟ ਗਿਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਪੁਲਿਸ ਦੁਆਰਾ ਕਰਨੀ ਚਾਹੀਦੀ ਆ। ਜਥੇਬੰਦੀਆਂ ਇਹਨਾਂ ਦਾ ਨਾਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਨਾਲ ਖੜੀਆਂ ਨੇ ਜੀ, ਕਿਉਂਕਿ ਇੱਥੇ ਤੱਕ ਹੁਣ ਤੱਕ ਜਦੋਂ ਅਸੀਂ ਖੜ੍ਹੇ ਹਾਂ, ਸਹੁਰੇ ਪਰਿਵਾਰ ਵੱਲੋਂ ਕੋਈ ਵੀ ਨੁਮਾਇੰਦਾ ਜਾਂ ਸਰਪੰਚ ਜਾਂ ਉਹ ਆਪ ਪਤੀ ਤੱਕ ਜਾਂ ਉਹਦਾ ਕੋਈ ਘਰ ਦਾ ਇੱਥੇ ਨਹੀਂ ਪਹੁੰਚਿਆ। ਤਾਂ ਇਹ ਇਹੋ ਜਿਹੀ ਮਾੜੀ ਘਟਨਾ ਸਾਡੇ ਸ਼ਹਿਰ ਨਾਭੇ ਵਿੱਚ ਹੋਈ ਆ। ਕਿਸਾਨ ਜਥੇਬੰਦੀਆਂ ਇਹਨਾਂ ਪਰਿਵਾਰ ਨਾਲ ਗੱਲਬਾਤ ਕਰਕੇ ਅੱਗੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਰਹੀਆਂ ਨੇ।
ਔਰਤ ਨੇ ਸੁਸਾਈਡ ਕੀਤਾ, ਕੀ ਕਾਰਨ ਹੈ ਇਸ ਵਿੱਚ?
ਇਹ ਨਾ ਲੜਕੀ ਜਸ਼ਨ ਕੌਰ ਸੀਗੀ, ਭਰਪੂਰਗੜ੍ਹ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ। ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ, ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੋਈਆਂ। ਉਹਦੇ ਵਿੱਚ ਕੱਲ੍ਹ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਅ, ਪਤਾ ਲੱਗਿਆ ਵੀ ਖਾਧੀ ਆ, ਉਹਨੂੰ ਹਸਪਤਾਲ ਦਾਖਲ ਕਰਾਇਆ। ਸਾਡੇ ਕੋਲ ਜਿਹੜਾ ਰੁੱਕਾ ਹਸਪੀਟਲ ਤੋਂ ਪਹੁੰਚਿਆ, ਪਹਿਲਾਂ ਨਾਭਾ ਤੋਂ, ਅ, ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ, ਜਿਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ ਇੱਕ ਸੌ ਅੱਠ ਬੀ ਐਨ ਐਸ ਦਾ ਤੇ ਸਬ ਸੈਕਸ਼ਨ ਤਿੰਨ ਤੇ ਪੰਜ।
ਇਹ ਕਿਹਦੇ ਕਿਹਦੇ ਖਿਲਾਫ ਆ ਜੀ?
ਇਹ ਬਰਖਲਾਫ ਹੈਗਾ ਜੀ ਆਪਣਾ Pritpal Singh son of Bhan Singh, Bhan Singh son of unknown, Kesro wife of Bhan Singh ਤੇ ਬੱਲੂ ਸਨ of Bhan Singh. ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ।
ਇਹ ਪਰਿਵਾਰਕ ਮੈਂਬਰ ਹੀ ਨੇ ਜੀ ਸਾਰੇ?
ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ। ਇਹਨਾਂ ਨੇ ਇਹਨਾਂ ਤੇ ਦੋਸ਼ ਲਾਏ ਨੇ ਵੀ ਇਹ ਤੰਗ ਪਰੇਸ਼ਾਨ ਕਰਦੇ ਸੀ ਕੁੜੀ ਨੂੰ।
ਇਹ ਜਿਹੜੇ ਸਰ ਕਹਿ ਰਹੇ ਹੋ ਜ਼ਹਿਰੀਲੀ ਚੀਜ਼, ਇਹਨਾਂ ਨੇ ਖਵਾਈ ਜਾਂ ਆਪ ਖਾਧੀ, ਇਸ ਪਤਾ ਲੱਗਿਆ?
ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਕਿਰਾਂ ਫਿਲਹਾਲ ਜਿਹੜਾ ਅਬੈਟਮੈਂਟ ਆਫ ਸੁਸਾਈਡ ਹੈ, ਉਹਦਾ ਅਸੀਂ ਮੁਕੱਦਮਾ ਦਰਜ ਕੀਤਾ। ਬਾਕੀ ਦੀ ਅੱਗੇ ਤਫਤੀਸ਼ ਕਰ ਰਹੇ ਹਾਂ ਅਸੀਂ। ਜਿਹੜੇ ਉਹ 'ਚ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜਾ ਕੋਈ ਜੁਰਮ ਵਾਧਾ ਜੋ ਵੀ ਆਉਂਦਾ ਸਾਹਮਣੇ, ਉਹ ਕੀਤਾ ਜਾਊਗਾ।
ਜਿਹੜੇ ਦੋਸ਼ੀ ਨੇ ਅਜੇ ਅ, ਅ, ਉਹਨਾਂ ਦੀ ਗ੍ਰਿਫਤਾਰੀ?
ਗ੍ਰਿਫਤ 'ਚ ਨੇ?
ਹਾਂ, ਬਸ ਅਜੇ ਮੁਕੱਦਮਾ ਦਰਜ ਕਰਾ ਕੇ ਹਟੇ ਹਾਂ, ਦੋਸ਼ੀਆਂ ਦੀ ਭਾਲ ਜਾਰੀ ਹੈ। ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ।
ਠੀਕ।
ਉਹ ਤੁਰਕੀ ਆ ਰਹੀ ਹੈ, ਇੱਥੇ ਹੀ ਆ ਹਸਪੀਟਲ ਆ ਨਾਲੇ।
ਸੀ ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਕੀ ਕੀਤਾ?
ਪੁਲਿਸ ਨੇ ਤਿੰਨ ਸੌ ਛੇ ਏ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜੀ, ਉਹਦੇ ਤੇ ਅਸੀਂ ਪੋਸਟਮਾਰਟਮ ਲਈ ਉਹਨਾਂ ਨੂੰ ਕਹਿਤਾ ਕਿ ਪੋਸਟਮਾਰਟਮ ਕਰਾ ਕੇ ਅਸੀਂ ਉਹਦਾ ਸੰਸਕਾਰ ਕਰਾਂਗੇ ਔਰ ਕਾਰਵਾਈ ਕਰਨ ਲਈ ਕਿਹਾ। ਜੇ ਆਉਣ ਵਾਲੇ ਦਿਨਾਂ 'ਚ ਕਾਰਵਾਈ ਨਾ ਕੀਤੀ, ਉਹਨਾਂ ਨੂੰ ਅਰੈਸਟ ਨਾ ਕੀਤਾ, ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰਾਂਗੇ।
ਭਰੋਸਾ ਵੀ ਦਿੱਤਾ ਵੀ
ਭਰੋਸਾ ਦਿੱਤਾ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਨਾ ਉਹਨਾਂ ਨੂੰ ਅਰੈਸਟ ਕੀਤਾ ਜਾਂ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ, ਤਾਂ ਅਸੀਂ ਜਿਹੜਾ ਫੇਰ ਦੁਬਾਰਾ ਇਹਨਾਂ ਤੇ ਪ੍ਰੋਟੈਸਟ ਕਰਾਂਗੇ।